ਚਰਨ ਸਿੰਘ ਉਹਨਾਂ ਦੇ ਕਦਮ ਕੁੱਟਮਾਰ ਕੀਤੀ। ਖਜ਼ਾਨ ਸੋਹਣੇ ਪੋਤੇ ਆ, ਕੁੱਟਮਾਰ ਕਰਦਾ ਵੀ ਘਰ ਛੱਡ ਤੇ ਪੈਸੇ ਛੱਡ।
ਤੇ ਕੱਲਾ ਪੋਤੇ ਤੁਹਾਡਾ ਇਹ?
ਕੱਲਾ ਪੁੱਤ।
ਅੱਛਾ।
ਅੱਗੇ ਦੋ ਹੈਗੇ ਸੀ, ਮਰ ਗਏ ਪੂਰੇ।
ਤੇ
ਪਹਿਲੇ ਵੇਚਣ ਨੂੰ ਕਰਦਾ ਕਿ
ਅੱਛਾ।
ਖੋਲ ਕੇ ਇੱਕ ਨੂੰ ਟਰਾਲਾ ਲੈ ਕੇ ਦਿੱਤਾ ਮੈਂ ਤੇ ਦੂਜਾ ਇੱਥੋਂ ਸਮਾਨ ਲੱਦ ਕੇ ਤੇ ਕੁੜੀ ਨੂੰ ਜਾਂਦੀ ਰਹੀ, ਘਰ ਬਣਾਇਆ ਇਹਨੇ, ਉਹਨੂੰ ਮੈਂ ਕਿੱਥੋਂ ਦੇ ਦਿਆਂ? ਜੇ ਸਮਾਨ ਲੱਦ ਕੇ ਦਸ ਦਸ ਬੰਦੇ ਜਾਂਦੀ ਰਹੀ ਇੱਥੋਂ, ਸੀਮੈਂਟ ਰੇਤਾ ਤੇ ਮੈਨੂੰ ਫਿਕਰ ਨਹੀਂ। ਨਹੀਂ ਆ, ਮੈਂ ਉਹ ਪਾਸੇ ਆ। ਆਹੋ, ਕੁੜੀ ਦਾ ਕਬਜ਼ਾ ਹੈ। ਇੱਕ ਲਾ ਤੇ ਅੱਠ ਮਰਲੇ ਥਾਂ ਲਾਜ ਕੁੜੀ ਕਰਾਉਂਦੀ ਆ।
ਤੇ ਆ ਕੀ ਗੱਲ, ਸੱਟਾਂ ਕਾਹਤੋਂ ਲੱਗੀਆਂ, ਕਿਵੇਂ ਲੱਗੀਆਂ ਲੱਤਾਂ?
ਸੱਟਾਂ ਇੱਕ ਕੁੱਟ
ਉਹ
ਕੁੱਟਦਾ ਸੀ ਤੇ ਆਂਹਦਾ ਬੜੀ ਛੱਡ ਤੇ ਘਰ ਛੱਡ ਮੈਨੂੰ।
ਅੱਛਾ।
ਹੁਣ ਆ ਗਿਆ, ਮੈਂ ਮਰ ਗਿਆ ਆ, ਉੱਥੇ ਕੋਈ ਵੀ ਚੀਜ਼ ਨਹੀਂਗਾ। ਜਿੱਦਣ ਉਹਨੇ ਪੰਜ ਛੇ ਤੋੜੇ ਆ ਕਰਕੇ ਬੈਠਾ, ਨਿਹੰਗ ਲਿਆਉਂਦਾ, ਨਿਹੰਗ ਲਿਆਉਂਦੇ ਆ ਤੇ ਅੱਗੋਂ ਰਾਹ ਬੰਦ ਕਰ ਦਿੰਦਾ ਆ।
ਕੋਈ ਦਰਖਾਸਤ ਦਿੱਤੀ ਜੇ ਇਸ ਸੰਬੰਧੀ?
ਆਹੋ, ਦਿੱਤੀ ਆ ਦਰਖਾਸਤ ਸਾਹਿਬ, ਚੌਥੀ ਵੀ ਦਿੱਤੀ ਆ।
ਕੋਈ ਕੋਈ ਕਾਰਵਾਈ ਹੋਈ ਹੈ ਅਜੇ ਤੱਕ?
ਨਾ, ਕੋਈ ਨਹੀਂ ਕਾਰਵਾਈ ਹੋਈ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਆ ਵੀ ਵੀ ਸਾਡਾ ਹੱਕ ਰਸੀ ਹੋਵੇ।
ਕੀ ਨਾਮ ਹੈ ਜੀ ਤੁਹਾਡਾ?
ਸਿਮਰਜੀਤ ਆ ਮੇਰਾ ਨਾਂ।
ਤੇ ਕੀ ਗੱਲ, ਬਾਪੂ ਕਾਹਤੋਂ ਰੋਂਦੇ ਬਜ਼ੁਰਗ ਜੀ?
ਬਾਪੂ ਇਹ ਕਰਕੇ ਰੋਂਦਾ ਵਾ ਵੀ ਬਾਪੂ ਨੂੰ ਖਜਾਨ ਸੋਂ ਆਣ ਕੇ ਤੇ ਕੁੱਟ ਮਾਰ ਕਰਕੇ ਗਿਆ ਵਾ।
ਕੌਣ ਹੈ ਖਜਾਲ ਸਿੰਘ?
ਖਜਾਨ ਸੋਂ ਮੇਰਾ ਭਰਾ ਵਾ।
ਅੱਛਾ।
ਤੇ ਇਹ ਬਾਪੂ ਤੋਂ ਆ- ਬਾਪੂ ਨੂੰ ਆਂਦਾ ਵੀ ਨਾਲੇ ਮੈਨੂੰ ਘਰ ਦੇ ਤੇ ਨਾਲੇ ਮੈਨੂੰ ਜਿਹੜੀ ਤੇਰੇ ਕੋਲ ਕਿੱਲਾ ਪੈਲੀ ਉਹ ਦੇ। ਤੇ ਕੁੱਟ ਮਾਰ ਤੇ ਇਹਨੇ ਬਜ਼ੁਰਗ ਨੇ ਮੈਨੂੰ ਫੋਨ ਲਾਇਆ ਵਾ ਵੀ ਤੂੰ ਆਓ ਇੱਕ ਵਾਰ, ਤੇ ਅਸੀਂ ਗਏ ਆ ਤੇ ਇਹ ਰੋਣ ਪਿੱਟਣ ਲੱਗ ਪਿਆ ਸਾਡੇ ਕੋਲ, ਮੈਨੂੰ ਕੁੱਟ ਕੇ ਗਿਆ ਵਾ। ਮੈਂ ਲਿਆ ਕੇ ਤੇ ਮੁੜ ਕੇ ਦਵਾਈ ਦਾਰੂ ਕਰਾਇਆ ਇਹਦਾ। ਇਹਨੇ ਚੌਥੇ ਦਿਨ ਆਣ ਕੇ ਤੇ ਨਿਹੰਗ ਲਿਆਇਆ ਪੰਜ ਛੇ ਤੇ ਗੁੰਡੇ ਲਿਆ ਕੇ ਤੇ ਤਾਲੇ ਤੋੜ ਕੇ ਤੇ ਮੁੜ ਕੇ ਸਾਨੂੰ ਆਂਦਾ ਵੀ ਤੁਸੀਂ ਆਓ, ਤੇ ਇੱਕ ਨਿਹੰਗ ਨੇ ਟਰੈਕਟਰ ਲਿਆ ਕੇ ਅੱਗੋਂ ਰਾਹ ਬੰਦ ਕਰਕੇ ਤੇ ਉੱਥੇ ਬਹਿ ਗਿਆ। ਅਸੀਂ ਗਏ ਆ, ਸਾਨੂੰ ਲੋਕਾਂ ਨੇ ਆਖਿਆ ਨਿਹੰਗ ਬੜੇ ਬੈਠੇ ਜੇ ਤੇ ਤੁਹਾਨੂੰ ਵੱਢ ਦੇਣਗੇ, ਤੁਸੀਂ ਆਰਾਮ ਨਾਲ ਆਪਦਾ ਮੁੜ ਜਾਓ ਇੱਥੋਂ।
ਅੱਛਾ, ਤੁਹਾਡੇ ਥਾਂ 'ਚ ਇਹ ਬਜ਼ੁਰਗ ਉੱਥੇ ਰਹਿੰਦੇ ਸੀ?
ਮੈਂ ਕਿ ਉਹ ਘਰ ਬਣਾਇਆ ਆਪਦੀ, ਮੈਂ ਨਾ ਰਮਨ ਕੁਮਾਰ ਤੋਂ ਜ਼ਮੀਨ ਲਈ ਆ। ਤੇ
ਅੱਛਾ, ਘਰ ਤੁਸੀਂ ਬਣਾਇਆ ਜਿੱਥੇ ਇਹ ਬਜ਼ੁਰਗ ਰਹਿੰਦੇ ਸੀ?
ਹਾਂ, ਬਜ਼ੁਰਗ ਦਾ ਇੱਕ ਕੋਠਾ ਸੀ ਤੇ ਮੈਂ ਬਜ਼ੁਰਗ ਨੂੰ ਆਖਿਆ, ਮੈਂ ਕਿਹਾ ਸੱਪ ਸਲੂਪੀਆਂ ਦਾ ਕੰਮ ਆ ਤੇ ਚੱਲ ਸਾਡੇ ਕੋਲ ਪੈਸੇ ਹੈਗੇ, ਆਪਾਂ ਬਣਾ ਲਈਏ ਵੀ ਸਾਡੇ ਕੋਲ ਗਾਡਰ ਬਾਲਣ ਸਾਰਾ ਪਿਆ।
ਹੂੰ।
ਤੇ ਅਸੀਂ ਮੇਰੇ ਤੋਂ ਰੇਤਾ ਬਜਰੀ ਸਾਰੀ ਲਿਜਾ ਕੇ ਤੇ ਅਸੀਂ ਘਰ ਸ਼ੁਰੂ ਕਰਤਾ ਬਣਾਉਣਾ। ਇੱਥੋਂ ਮੈਂ ਸਮਾਨ ਲੈ ਗਈ ਆ ਤੇ ਹੁਣ ਉਹ ਮੈਂ ਰਮਨ ਕੁਮਾਰ ਤੋਂ ਜ਼ਮੀਨ ਖਰੀਦੀ ਆ ਤੇ ਮੈਂ ਉਹ ਘਰ ਵੀ ਮੈਂ ਬਣਾਇਆ ਤੇ ਮੈਂ ਇਹਨੂੰ ਕਿਸ ਤਰ੍ਹਾਂ ਦੇ ਦਾਂ?
ਇਹਨੇ ਸਾਢੇ ਚਾਰ ਕਿੱਲੇ ਬਾਪੂ ਤੋਂ ਵੇਚ ਕੇ ਤੇ ਇਹ ਖਾ ਗਿਆ ਵਾ। ਬਾਪੂ ਨੇ ਮੱਲਾਂ ਵਾਲੇ ਇਹਨੂੰ ਘਰ ਲੈ ਕੇ ਦਿੱਤਾ, ਟਰਾਲਾ ਲੈ ਕੇ ਦਿੱਤਾ, ਆ ਤੀਜਾ ਟਰਾਲਾ ਲਿਆ ਤੇ ਅਜੇ ਲੋਕ ਇਹਨੂੰ ਆਂਹਦੇ ਇਹ ਗਰੀਬ ਆ। ਇਹ ਗਰੀਬ ਕਾਹਦਾ ਦੱਸੋ ਤੁਸੀਂ?
ਉਹ ਕੋਲ ਜਿਹੜੀ ਕਿੱਲਾ ਜ਼ਮੀਨ ਸੀਗੀ ਜਿਹੜੀ ਉਹ ਅਹ, ਜਿਹਤੇ ਉਹ ਹਿੱਸਾ ਮੰਗਦਾ ਵਾ, ਉਹ ਕਾਰਨ ਕੀ ਹੈ?
ਹਾਂਜੀ ਹਾਂਜੀ।
ਬਾਪੂ ਤੁਹਾਡੇ ਕੋਲ ਰਹਿੰਦਾ ਹੈ ਕਿ ਉਹ?
ਇਹ ਸਭ ਬਾਪੂ ਹੁਣ ਵੀ ਦਵਾਈ ਦਾਰੂ ਮੈਂ ਕਰਾਉਣੀ ਆ, ਤੇ ਬਾਪੂ ਨੇ ਮੈਨੂੰ ਆਖਿਆ ਵੀ ਤੂੰ ਕਿੱਲਾ ਨਾ ਕਰਾ ਲਾ, ਤੇ ਮੈਂ ਇਹਨੂੰ ਆਖਿਆ ਵੀ ਨਹੀਂ, ਮੈਂ ਨਹੀਂ ਲੈਣਾ। ਇਹਨੇ ਮੇਰੇ ਨਾਲ ਜ਼ਬਰਦਸਤੀ ਕਰ ਘੱਤੀ ਆ ਕਿੱਲਾ ਇੱਕ ਵੀ ਮੇਰਾ ਤੂੰ ਇਲਾਜ ਦਾਰੂ ਕਰਾਉਣਾ ਹੀ। ਹੁਣ ਦੋ ਜਾਣੇ, ਇੱਕ ਕੁੜੀ ਤੇ ਇੱਕ ਇਹ ਆ, ਤੇ ਇਹਦੀ ਹੁਣ ਪੰਜ ਸੌ ਰੁਪਈਏ ਦੀ ਇਹਦੀ ਦਵਾਈ ਚੱਲਦੀ ਆ, ਰਵਿੰਦਰ ਡਾਕਟਰ ਤੋਂ ਚੱਲਣ ਡਈ ਆ। ਕੁੜੀ ਦੀ ਦਿਮਾਗੀ ਚੱਲਣ ਡਈ ਆ। ਦੱਸੋ, ਸੱਠ ਹਜ਼ਾਰ ਦੇ ਵਿੱਚ ਇਹ ਲੈ ਗਿਆ ਤੇ ਬਾਪੂ ਨੇ ਕਿੱਥੋਂ ਦਵਾਈ ਖਾਣੀ ਹੈ? ਜ਼ਮੀਨ ਇਹ ਲੈ ਗਿਆ, ਇਹਨੂੰ ਫਿਰ ਗੁਰਦਾਰੇ ਛੱਡ ਕੇ ਚਾਹੇ ਇਹਨੂੰ ਲਿਜਾ ਕੇ ਸਾਂਭੇ ਸੂਤੇ ਤੇ ਕਿੱਲਾ ਵੀ ਲੈ ਜੇ ਬਾਪੂ ਦਾ। ਹੁਣ ਇਹਦੀ ਕੁੱਟ ਮਾਰ ਕੀਤੀ ਆ ਤੇ ਕੁੱਟ ਕਰਕੇ ਤੇ ਤਾਂ ਹੀ ਤੇ ਬਾਪੂ ਰੋਣ ਡਿਆ ਤੁਹਾਡੇ ਸਾਹਮਣੇ।
ਕੀ ਮੰਗ, ਇਹਦੇ ਸੰਬੰਧੀ ਦਰਖਾਸਤ ਦਿੱਤੀ ਜੋ ਕੋਈ?
ਹਾਂਜੀ, ਦਿੱਤੀ। ਅਸੀਂ ਮੋੜ ਤੇ ਤੂਤੀ ਦਿੱਤੀ ਆ, ਉਹਨਾਂ ਵੀ ਸੁਣਾਈ ਨਹੀਂ ਕੀਤੀ। ਮੁੜ ਕੇ ਅਸੀਂ ਮੋੜ ਤੇ ਇੱਥੇ ਮੋੜ ਤੇ ਦਿੱਤੀ, ਇਹਨਾਂ ਵੀ ਸਾਡੀ ਸੁਣਾਈ ਨਹੀਂ ਕੀਤੀ।
ਹੁਣ ਕੀ ਮੰਗ ਕੀ ਕਰਦੇ ਹੋ?
ਹੁਣ ਸਾਡੀ ਮੰਗ ਆ, ਸਾਡਾ ਇਹਨਾਂ ਦਾ ਪਰਚਾ ਹੋਣਾ ਚਾਹੀਦਾ ਵਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਘਰ ਦਾ।
ਨਾ ਭਾਜੀ ਤੁਹਾਡਾ?
ਲਖਵਿੰਦਰ ਸਿੰਘ।
ਕੀ ਮਸਲਾ ਕੀ ਹੈ ਸਰ ਇਹ?
ਮਸਲਾ ਇਹੋ ਆ ਵੀ ਅਸੀਂ ਤੇ ਪੈਲੀ ਲਈ ਆ ਆਪਣੇ ਰਮਨ ਕੁਮਾਰ ਤੋਂ ਪਏ, ਰਜਿਸਟਰੀ ਕਰਾਈ ਆ ਛੱਬੀ ਕਨਾਲ।
ਹੂੰ, ਕਿੰਨੀ? ਹੂੰ।
ਤੇ ਇੱਥੇ ਸੋਮਾ 'ਚ ਸਾਡੀ ਪੈਲੀ ਆਈ, ਸੋਮਾ ਦੇ ਵਿੱਚ ਹੀ ਅਸੀਂ ਉੱਥੇ ਪੈਲੀ ਲੈ ਲਈ ਜਾ ਕੇ।
ਹੂੰ।
ਤੇ ਬਾਪੂ ਦਾ ਮਸਲਾ ਕਿੱਲਾ ਝਗੜਾ ਮੰਗੇ ਬਾਪੂ ਨਾਲ ਕੀਤਾ ਇਹਨੇ। ਬਾਪੂ ਤੋਂ ਕਿੱਲਾ ਪੈਲੀ ਮੰਗਦਾ ਹੈ ਖਜ਼ਾਨ ਸਿੰਘ ਜੀ,
ਕਿ ਕਿੰਨੇ ਕੌਣ ਮੰਗਦਾ? ਕੀ ਲੱਗਦਾ ਇਹਨਾਂ ਨੂੰ?
ਤੇ ਵੀ ਮੈਨੂੰ ਦੇ ਪੈਲੀ ਕਿੱਲਾ,
ਕਿੱਲਾ ਇਹ ਖਜ਼ਾਨ ਸੋ ਇਹਨਾਂ ਦਾ ਬੇਟਾ?
ਬੇਟਾ ਨਾਲ।
ਅੱਛਾ।
ਤੇ ਸਾਡੇ ਨਾਲ ਤਾਂ ਕੋਈ ਇਹਦਾ ਮਸਲਾ ਕੋਈ ਨਹੀਂ, ਸਾਡੀ ਜ਼ਮੀਨ ਵੱਖਰੀ ਹੈ, ਘਰ ਬਣਿਆ ਸਾਡਾ ਵੱਖਰਾ ਵਾ। ਅਸੀਂ ਤੇ ਬਾਪੂ ਨੂੰ ਉੱਥੇ ਰਹਿ- ਰਹਿਣ ਵਾਸਤੇ ਦਿੱਤਾ ਇੱਕ ਕਮਰਾ ਵੀ ਚੱਲ ਬਾਪੂ ਰਹੀ ਉੱਥੇ, ਨਾਲ ਰਾਖੀ ਕਰੀ ਜਾਊਗਾ।
ਹੂੰ।
ਉੱਥੇ ਆ ਕੇ ਨੇ ਬਾਪੂ ਨੂੰ ਕੁੱਟਿਆ ਮਾਰਿਆ ਆ ਕੇ ਤੇ ਕੁੱਟ ਮਾਰ ਕਰਕੇ ਚਲ ਗਿਆ। ਬਾਪੂ ਨੇ ਸਾਨੂੰ ਫੋਨ ਲਾਇਆ, ਮੇਰੀ ਦਵਾਈ ਲਿਆਉਣੀ ਹੈ ਤਾਂ ਤੇ ਆ ਕੇ ਮੈਨੂੰ ਲੈ ਜਾਓ। ਅਸੀਂ ਦਵਾਈ ਲੈ ਕੇ, ਦਵਾਈ ਲੈਣ ਕੇ ਬਾਅਦ ਲੈਣ ਆ ਗਏ ਆ, ਤਾਲੇ ਮਾਰ ਕੇ ਸਾਰੇ ਘਰਾਂ ਨੂੰ। ਮਗਰੋਂ ਇਹਨੇ ਜੋ ਦਵਾਈ ਲੈਣ ਆਇਆ, ਅਗਲੇ ਦਿਨ ਤਾਲੇ ਤੋੜਤੇ ਨੇ। ਨਿਹੰਗ ਖੜੇ ਖੜ ਕੇ ਨਾਲ ਦਸ ਬਾਰਾਂ ਨਿਹੰਗ ਖੜੇ ਨੇ, ਹਥਿਆਰ ਬੰਦੂਕਾਂ ਉਹਨਾਂ ਦੇ ਕੋਲ ਇਹਨਾਂ ਦੇ। ਅਸੀਂ ਗਏ ਬੈਗ ਤੋਂ ਪਿਛਾਂਹ ਕਿੱਲਾ ਦੋ ਕਿੱਲੇ ਸਾਨੂੰ ਲੋਕਾਂ ਨੇ ਮੋੜਤਾ ਬੇਕਾਂ ਵਾਲਿਆਂ ਨੇ ਕਿ ਤੁਸੀਂ ਗਾਂਹ ਜਾਓਗੇ ਤੁਹਾਡਾ ਕੋਈ ਨੁਕਸਾਨ ਹੋਊਗਾ। ਅਸੀਂ ਉੱਥੋਂ ਮੁੜ ਕੇ ਆ ਕੇ ਦਰਖਾਸਤ ਦਿੱਤੀ ਜਾ ਕੇ।
ਹੁਣ ਬਜ਼ੁਰਗ ਤੁਹਾਡੇ ਕੋਲ ਹੀ ਰਹਿੰਦਾ?
ਹਾਂ, ਬਜ਼ੁਰਗ ਆਪਣੇ ਕੋਲ ਹੀ ਰਹਿੰਦਾ।
ਇਹ ਦਵਾਈ ਬੂਟੀ ਸਾਰਾ ਕੁਛ ਇਹ ਤੋਂ ਕਰਦੇ?
ਹਾਂ, ਸਾਰਾ ਕੁਝ ਅਸੀਂ ਕਰਦੇ ਹਾਂ।
ਅੱਛਾ, ਤੇ ਇਹਨਾਂ ਨੂੰ ਜਦੋਂ ਲਿਆਂਦਾ ਤੇ ਹੁਣ ਉਹ ਬਾਅਦ ਚ ਤਾਲੇ ਤੋੜੇ ਉਹਨੇ?
ਹਾਂ, ਬਾਅਦ ਚ ਤਾਲੇ ਤੋੜੇ।
ਕੋਈ ਦਰਖਾਸਤ ਦਿੰਦੀ ਇਸ ਸੰਬੰਧੀ?
ਹਾਂ, ਦਰਖਾਸਤ ਦਿੱਤੀਆਂ ਨੇ।
ਤੇ ਕਾਰਵਾਈ ਕੀ ਹੋਈ?
ਕਾਰਵਾਈ ਕੁਛ ਨਹੀਂ ਸੁਣੀ ਸਾਡੀ ਕਿਸੇ ਨੇ।
ਹੁਣ ਮੰਗ ਕੀ ਕਰਦੇ ਤੇ?
ਹੁਣ ਮੰਗ ਪ੍ਰਸ਼ਾਸਨ ਤੋਂ ਇਹੋ ਕਰਦਾ ਵੀ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਤਾਲੇ ਤੋੜਿਆਂ ਦਾ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਨਾ ਭਾਈ ਤੁਹਾਡਾ ਜੀ?
ਖਜ਼ਾਨ ਸਿੰਘ।
ਖਜ਼ਾਨ ਸਿੰਘ ਜੀ, ਤੁਹਾਡੇ ਪਿਤਾ ਨੇ ਤੇ ਤੁਹਾਡੀ ਜਿਹੜੀ ਭੈਣ ਆ, ਉਹਨੇ ਦੋਸ਼ ਲਾਏ ਆ ਤੁਹਾਡੇ ਕਿ ਤੁਹਾਡੇ ਵੱਲੋਂ ਬਜ਼ੁਰਗ ਦੀ ਵੀ ਕੁੱਟਮਾਰ ਕੀਤੀ ਗਈ ਹੈ ਤੇ ਉਹ ਭੈਣ ਤੁਹਾਡੀ ਆਂਦੀ ਹੈ ਕਿ ਸਾਡੇ ਘਰ ਤੇ ਵੀ ਨਜਾਇਜ਼ ਕਬਜ਼ਾ ਕੀਤਾ ਗਿਆ ਹੈ।
ਨਹੀਂ ਜੀ, ਕੋਈ ਕੁੱਟਮਾਰ ਨਹੀਂ ਕੀਤੀ, ਕੋਈ ਕਬਜ਼ਾ ਨਹੀਂ ਕੀਤਾ। ਮੈਂ ਇੱਥੋਂ ਦਾ ਸ਼ੁਰੂ ਤੋਂ ਰਹਿਣ ਡਿਆ।
ਇੱਥੋਂ ਮਿਲਣ ਗਿਆ, ਮੁੜ ਕੇ ਨਹੀਂ ਆਇਆ, ਮੁੜ ਕੇ ਉੱਥੇ ਰਹਿਣ ਲੱਗ ਗਿਆ।
ਤੇ ਨਹੀਂ ਤੁਸੀਂ ਜਿੰਦਰੇ ਜਿੰਦਰੇ ਤੋੜੇ ਕਰਦੇ?
ਨਹੀਂ ਜੀ, ਜਿੰਦਰੇ ਰਹਿ ਨਹੀਂ ਸੀ, ਜਿੰਦਰੇ ਅਸੀਂ ਕਾਹਤੋਂ ਤੋੜਾਂਗੇ? ਆਪਦੇ ਸਾਡੇ ਜਿੰਦਰੇ ਅਸੀਂ ਕਾਹਤੋਂ ਤੋੜਨੇ?
ਇੱਕੋ ਕਹਿੰਦੇ ਕਿ ਜਿਹੜੀ ਕਿੱਲਾ ਜ਼ਮੀਨ ਆ, ਬਾਪੂ ਨੂੰ ਇਹ ਤਾਂ ਕੁੱਟਦੇ ਕਿ ਜਾਂ ਤਾਂ ਉਹ ਕਿੱਲਾ ਜ਼ਮੀਨ ਮੇਰੇ ਨਾਂ ਤੇ ਲਵਾ, ਨਹੀਂ ਤੇ ਮੈਂ ਤੈਨੂੰ ਜਾਨੋਂ ਮਾਰ ਦੇਣਾ।
ਨਹੀਂ ਜੀ, ਦੋਵੇਂ ਤਾਂ ਅਸੀਂ ਪਿਓ ਪੁੱਤ ਜੇ ਜਿੰਨ ਅਸੀਂ ਕਾਹਤੋਂ ਉਹਨੂੰ ਕੁੱਟਮਾਰ ਕਰਨੀ ਹੈ? ਪੈਲੀ ਸਾਂਝੀ, ਪੈਲੀ ਸਾਂਝੀ, ਇੱਥੇ ਹੀ ਰਹਿਣ ਦਾ। ਇੱਥੋਂ ਮਿਲਣ ਗਿਆ, ਆਇਆ ਹੀ ਨਹੀਂ ਮੁੜ ਕੇ।
ਇੱਕ ਭੈਣ ਤੁਹਾਡੀ ਕਹਿੰਦੀ ਆ ਕਿ ਮੇਰੀ ਸਾਢੇ ਚਾਰ ਕਿੱਲੇ ਜ਼ਮੀਨ ਮੈਂ ਬਾਹਰੋਂ ਮੁੱਲ ਲਈ ਆ, ਉਹਦੇ ਵਿੱਚ ਇਹ ਮਕਾਨ ਬਣਿਆ ਹੋਇਆ ਤੇ ਉੱਤੇ ਵੀ ਤੁਸੀਂ ਜ਼ਬਰਦਸਤੀ ਕਬਜ਼ਾ ਕੀਤਾ ਹੈ।
ਨਹੀਂ ਜੀ, ਉਹ ਸਾਂਝੇ ਕੁਰੇ ਦੇ ਵਿੱਚ, ਇਹਦੇ ਵਿੱਚ ਸਾਡਾ ਹਿੱਸਾ, ਪੈਲੀ ਅਸੀਂ ਲਈ ਹੈ ਨਾਲ ਤੇ ਉਹਦੇ ਵਿੱਚ ਵੀ ਸਾਡਾ ਹਿੱਸਾ ਬਣਦਾ।
ਇਹਦਾ ਮਤਲਬ ਕਿ ਤੁਹਾਡੇ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ ਹੋਈ?
ਨਹੀਂ ਜੀ, ਕੋਈ ਗੱਲ ਨਹੀਂ।
ਤੇ ਫਿਰ ਉਹ ਇਲਜ਼ਾਮ ਤੁਹਾਡੇ ਤੇ ਕਾਹਤੋਂ ਲਾਉਂਦਾ ਹੈ?
ਉਹ ਜੀ ਪੈਲੀ ਜ਼ਬਰਦਸਤੀ ਮੰਗਦੀ, ਪੈਲੀ ਉਹਨਾਂ ਦੀ ਘਰ ਚੋਂ ਵੀ ਬਾਹਰ ਨਿਕਲ, ਪੈਲੀ ਉਹਨੇ ਸਾਰੀ ਨਾਲ ਵਾਲੀ ਆਪਦੇ ਬਾਪੂ ਦੇ ਉੱਤੇ ਖੜ ਕੇ ਪਿੰਡ।
ਕਿੰਨੇ ਭੈਣ ਭਰਾ ਤੁਸੀਂ?
ਇਕੱਲਾ ਹੀ ਆ, ਦੋਵੇਂ ਭੈਣ ਭਰਾ, ਦੋ ਮਰ ਗਏ।